Mix, mix, mixing in the house.
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਬਾਕੀ ਤੁਸੀਂ ਵਲੌਗ ਦੇਖਦੇ ਹੀ ਰਹਿੰਦੇ ਹੋ, ਤੇ ਐਤਕੀ ਫਿਰ ਤੁਹਾਡੇ ਲਈ ਨਵਾਂ ਵਲੌਗ ਲੈ ਕੇ ਆਏ ਆਪਾਂ ਮੈਰਿਜ ਫੰਕਸ਼ਨ ਦਾ। ਤੇ ਇਹ ਵਲੌਗ ਬਹੁਤ ਜ਼ਬਰਦਸਤ ਹੋਣ ਵਾਲਾ। ਐਤਕੀ ਵਿਆਹ ਆਪਾਂ ਨੂੰ ਆਇਆ ਮੇਰੀ ਭਤੀਜੀ ਦਾ, ਤੇ ਸਾਨੂੰ ਸਾਰੇ ਪਰਿਵਾਰ ਨਾਲ ਮਿਲਾਵਾਂਗੇ, ਸਾਰੇ ਇੰਟਰੋਡਕਸ਼ਨ ਕਰਾਵਾਂਗੇ ਰਿਸ਼ਤੇਦਾਰਾਂ, ਭੈਣ ਭਰਾ, ਚਾਚੇ ਤਾਇਆਂ ਨਾਲ, ਸਾਰਿਆਂ ਨਾਲ ਹੀ। ਤੇ ਵਲੌਗ ਨੂੰ ਪੂਰਾ ਵਾਚ ਕਰਿਓ ਤੇ ਦੇਖਦੇ ਰਹੋ ਆਪਣੇ ਵਲੌਗ ਘੈਂਟ ਘੈਂਟ। ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਔਨ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ। ਹਾਂਜੀ ਦੋਸਤੋ, ਵਿਆਹ ਦੀਆਂ ਤਿਆਰੀਆਂ ਨੇ ਤੇ ਸਾਰੇ ਤਿਆਰੀਆਂ ਰੁੱਝੇ ਹੋਏ ਨੇ, ਤੇ ਤੁਹਾਨੂੰ ਸਾਰੇ ਦਿਖਾ ਦਿੰਦੇ ਆ। ਤੇ ਅੱਜ ਆ ਗਈ ਬਰਾਤ, ਤੁਹਾਨੂੰ ਬਰਾਤ ਦਿਖਾਉਣੇ ਅੱਜ ਸਾਰੇ ਦੇ। ਇੱਧਰ ਵਿਆਹ ਵਾਲਾ ਘਰ ਦੱਸਿਓ ਕਿੱਦਾਂ ਲੱਗ ਰਿਹਾ ਤੁਹਾਨੂੰ, ਤੇ ਸਾਰਿਆਂ ਨੂੰ ਤੁਹਾਨੂੰ ਮਿਲਾਵਾਂਗੇ ਅੱਜ। ਤੇ ਇੱਧਰ ਤਿਆਰੀਆਂ ਕਰੀਆਂ ਨੇ ਸਾਰੇ, ਉਧਰ ਮੰਮੀ, ਦੀਦੀ, ਭਾਬੀ ਸਾਰੇ ਆਏ ਹੋਏ ਨੇ। ਤੇ ਬਾਕੀ ਇੱਧਰ ਭਾਈ ਵੀ ਉਹ ਬੈਠੇ ਪੈਲਸ 'ਚ, ਬਾਈ ਆਪਾਂ ਤਿਆਰ ਹੋ ਜਾਣਾ ਪੈਲਸ 'ਚ। ਇੱਧਰ ਹਲਵਾਈ ਦਾ ਸਾਰਾ ਸਮਾਨ ਤਿਆਰ ਹੋ ਚੁੱਕਿਆ ਤੇ ਸਮਾਨ ਸਾਰੇ ਇੱਧਰ ਪਕੌੜੇ ਬਣ ਚੁੱਕੇ ਨੇ। ਇੱਧਰ ਲੱਗਿਆ ਹੋਇਆ ਟੈਂਟ, ਤੇ ਇੱਧਰ ਬਾਕੀ ਇੱਧਰ ਅੱਜ ਪੈਲਸ 'ਚ ਵੀ ਸਾਰਾ ਸਮਾਨ ਤਿਆਰ ਹੋ ਚੁੱਕਿਆ। ਤੇ ਹੁਣ ਆਪਾਂ ਤਿਆਰ ਹੋ ਕੇ ਆਉਣੇ ਆ, ਬਾਕੀ ਤੁਹਾਨੂੰ ਵਲੌਗ ਦਿਖਾਉਣੇ ਬਾਅਦ 'ਚ। ਸਾਰਾ ਸਮਾਨ ਤਿਆਰ ਹੋ ਚੁੱਕਿਆ, ਹਲਵਾਈ ਇੱਧਰ ਬਿਠਾਏ ਨੇ ਸਾਰਾ। ਹਾਂਜੀ ਦੋਸਤੋ, ਬਰਾਤ ਆ ਚੁੱਕੀ ਆ, ਇੱਧਰ ਸਵਾਗਤ। ਮੈਨੂੰ ਲੱਗਦਾ ਪਹਿਲਾਂ ਮੈਂ ਥੋੜਾ ਲੇਟ ਹੋ ਗਿਆ।
ਦੇਣਗੇ ਦੇਣਗੇ, ਬਣਦਾ ਕਿਉਂ ਆ? ਕੋਈ ਨਹੀਂ, ਅੱਜ ਅੱਜ ਹੀ ਦੇਣਾ, ਮੁੜ ਕੇ ਰੋਜ਼ ਨਹੀਂ ਦੇਣਾ।
ਹੋ ਗਿਆ ਨਾ ਪੂਰਾ।
ਹਾਂ, ਕੋਈ ਨਹੀਂ, ਹੌਲੀ ਹੌਲੀ ਕੱਢਣਗੇ ਸਾਰੀਆਂ ਜੇਬਾਂ ਚੋਂ।
ਹਾਂਜੀ ਦੋਸਤੋ, ਪਾਰਟੀ ਹੋ ਚੁੱਕੀ ਆ ਸ਼ੁਰੂ, ਤੇ ਇਧਰ ਸਾਰੇ ਲੈ ਰਹੇ ਨਜ਼ਾਰੇ ਪਾਰਟੀ ਦੇ। ਭੁੱਖੀਆਂ ਇੰਨੇ ਲਈ ਫਿਰਦੀਆਂ ਸੁੱਗਣੀਆਂ।
ਭਰਾਵਾ ਮੇਰੇ ਨਾਲ ਭੁੱਖਿਆ ਤੂੰ ਵੇਖ।
ਆਵੇ ਮੇਰੀ ਭਤੀਜੀ ਅੰਨੀ ਭੁੱਖੀ ਵੇ ਕਿੰਨੇ ਗੋ ਰੱਖੀਆਂ। ਇੱਧਰ ਸਾਡੇ ਰਿਸ਼ਤੇਦਾਰ ਮਾਝੇ ਤੋਂ ਪਹੁੰਚ ਚੁੱਕੇ ਨੇ ਸਾਰੇ, ਤੇ ਆਹ ਤਾਂ ਆਪਣੇ ਪਿੰਡ ਦੇ ਤੈਨੂੰ ਪਤਾ ਹੀ ਆ, ਪਿੰਡ ਦੇ ਆਖੀ ਨਾ ਘਰ ਵਾਲੇ ਵਿਆਹ ਵਾਲੇ ਦੱਸੇ ਆ ਸਾਰੇ। ਫੇਰੇ ਹੋ ਚੁੱਕੇ ਨੇ, ਸਾਲੀਆਂ ਨੇ ਜੀਜੇ ਨੂੰ ਘੇਰ ਰੱਖਿਆ।
ਗੋਰੀ ਇੱਧਰ ਦੇਖ ਓਏ, ਇੱਧਰ ਕੁੜੀ ਦਾ ਬ੍ਰਦਰ, ਕੁੜੀ ਦੀ ਭਾਬੀ ਜੀ, ਤੁਹਾਨੂੰ ਪਹਿਲਾਂ ਮਿਲਾ ਹੀ ਚੁੱਕੇ ਆਪਾਂ ਹਨਾ। ਹਾਂਜੀ ਦੋਸਤੋ, ਆ ਵੱਡਾ ਵੀਰ ਮੇਰਾ ਵੀਰ ਕਾਲਾ, ਇੱਧਰ ਭਾਜੀ ਸਾਡੇ ਮੰਮੂ ਖਾਟਮਾ ਤੋਂ, ਸਾਨੂੰ ਮਿਲ ਚੁੱਕੇ ਕਾਫੀ ਟਾਈਮ ਬਾਅਦ। ਹਾਂ, ਮੰਮੂ ਕਿਹੜਾ ਖਾਟਮਾ ਤੋਂ, ਤੇ ਬਹੁਤ ਵਧੀਆ ਲੱਗਿਆ ਮਿਲ ਕੇ, ਤੇ ਸਾਰੇ ਆ ਵਿਆਹ 'ਚ ਇਕੱਠੇ ਹੋਏ ਨੇ ਤੇ ਬਹੁਤ ਘੈਂਟ ਲੱਗਾ ਵਲੌਗ। ਹਾਂਜੀ ਦੋਸਤੋ, ਤਾਂ ਸ਼ਗਨ ਪਈ ਜਾਂਦਾ। ਇੱਧਰ ਸਾਡੇ ਭਾਜੀ ਮੰਮੂ ਖਾਟਮਾ ਤੋਂ, ਵੀਰ ਭਾਬੀ ਸਾਰੇ, ਉਹਨਾਂ ਦੀ ਗੁੜੀਆ ਭੈਣ ਆਏ ਹੋਏ ਨੇ। ਬਾਕੀ ਤੁਹਾਨੂੰ ਡੋਲੀ ਦੀ ਵਧਾਈ ਦਿਖਾਉਣੇ ਆ। ਹਾਂਜੀ ਦੋਸਤੋ, ਤੁਹਾਨੂੰ ਮਿਲਾਉਣੇ ਫੈਮਿਲੀ ਨਾਲ, ਭੈਣ ਸਾਡੀ ਮੇਰੀ ਮੰਮੂ ਖਾਟਮਾ ਤੋਂ, ਤੇ ਪ੍ਰਾਹੁਣੇ ਨਾਲ ਵੀ ਤੁਹਾਨੂੰ ਮਿਲਾਇਆ ਸੀ ਹਨਾ, ਤੇ ਬਾਕੀ ਸਾਰਿਆਂ ਨਾਲ ਮਿਲਾਉਣੇ ਤੁਹਾਨੂੰ ਇੱਧਰ। ਆ ਭਾਜੀ ਆਏ ਨਕੇਰੀਆਂ ਤੋਂ, ਆ ਅੰਮਾ, ਤੇ ਇੱਧਰ ਭਾਜੀ ਆਏ ਸਾਰੇ। ਬਾਕੀ ਸਾਰੇ ਦੇਖ ਲਓ ਤੁਸੀਂ ਸਾਰੇ ਕਿੱਦਾਂ ਲੱਗੀ ਫੈਮਿਲੀ ਮੇਰੀ, ਤੇ ਬਾਕੀ ਲਾਈਕ ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਆਪਣੀ ਵੀਡੀਓ ਨੂੰ।
ਬਈ ਪਰ ਯਾਰ ਥੋੜਾ।
ਲਓ ਜੀ।
ਨਹੀਂ ਨਹੀਂ, ਤਿੰਨ ਹਜ਼ਾਰ, ਤਿੰਨ ਹਜ਼ਾਰ ਰੁਪਈਆ। ਤਿੰਨ ਹੈ ਹੀ ਨਹੀਂ। ਵਿੱਚੋਂ ਅੱਧੇ ਮੇਰੇ, ਅੱਧੇ ਮੇਰੇ, ਅੱਧੇ ਮੇਰੇ।
ਹਾਂਜੀ ਦੋਸਤੋ, ਡੋਲੀ ਦੀ ਵਿਦਾਈ ਹੋਈ ਜਾਂਦੀ ਹੈ।
ਨੇੜੇ ਨੇੜੇ ਸੱਟੀ ਚੰਗਾ।
ਸਮਾਈਲ ਕਰ ਹੁਣ।
ਉਹ ਮੈਂ ਬਹਿਣਾ ਚਾਚੀ ਚਾਚੀ ਲੈ ਜਾਂਦਾ ਵਾ ਜਿਨ੍ਹਾਂ ਦਾ ਘਰ ਚਾਹ ਵੀ ਪੀ ਕੇ ਆਏ ਜਦੋਂ ਬਾਜੀ ਦੂਜੇ ਚਾਚੇ ਤੋਂ ਪੈਸੇ ਲੈ ਕੇ।
ਭਾਬੀ ਕਰਨ ਲੱਗੇ ਵਿਦਾਈ, ਨਾਲ ਚੱਲੇ ਭਾਬੀ, ਹਾਏ ਕਰਦੇ। ਹਾਂ, ਕਹਿ ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।
ਫੋਲੋ ਕਰੋ, ਲਾਈਕ ਕਰੋ Gurpartap Singh ਦੀ ਆਈਡੀ ਨੂੰ।
ਦਿਓਰ ਵੀ ਗਏ ਨਾਲ।
ਦਿਓਰ ਮੇਰੇ ਨੂੰ।
ਹਾਂ, ਵਧਾਈ ਹੋਣ ਲੱਗੀ ਆ। ਤੇ ਠੀਕ ਕਾਜਲ ਕਹਦੇ ਮੇਰੇ ਚਾਚੂ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ।
ਮੈਂ ਤਾਂ ਨਹੀਂ ਕਹਿੰਦੀ ਨਾ ਕਰੋ।
ਨਾ।
ਓਏ ਇੰਨਾ ਧੱਕਾ।
ਸਪੈਸ਼ਲ ਬੰਦਾ।
ਚੁੱਪ ਚੁੱਪ ਮੰਮੀ, ਚੁੱਪ।
ਉਹ ਤੇ ਰੋਈ ਜਾਂਦੇ ਵਿਚਾਰੇ।
ਆ ਫੜੋ। ਬਸ ਰੋਣਾ ਨਹੀਂ, ਕੁਝ ਨਹੀਂ ਹੁੰਦਾ। ਜੇ ਆਪਾਂ ਧੀ ਧੀ ਤਾਂ ਅਗਲੇ ਘਰੇ ਜਾਣੀ ਜਾਣੀ ਹੈ।
ਤੂੰ ਤਾਂ ਨਾਲ ਹੀ ਜਾਣਾ।
ਮੋਟਰਸਾਈਕਲ ਤੇਰੇ ਵਾਲਾ ਕਿੱਥੇ?
ਖੜਨ ਦੇ ਤੂੰ ਚੱਲ।
ਇਹ ਰੱਖ, ਆਈ ਲਵ you.
ਹਾਏ ਓਏ ਤਾੜੀਆਂ।